ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਵੱਡਾ ਫੈਸਲਾ ਆਇਆ ਹੈ। ਪੰਚਾਇਤੀ ਚੋਣਾਂ ਨਾਲ ਜੁੜੀਆਂ ਹੋਈਆਂ ਸਾਰੀਆਂ ਪਟੀਸ਼ਨਾਂ ਨੂੰ ਲੈ ਕੇ ਹਾਈ ਕੋਰਟ ਨੇ ਵੱਡਾ ਤੇ ਅਹਿਮ ਫੈਸਲਾ ਦਿੱਤਾ ਹੈ। ਕੀ ਫੈਸਲਾ ਦਿੱਤਾ, ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। Punjabi point TV ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੀਆਂ ਪੰਚਾਇਤੀ ਚੋਣਾਂ ਨਾਲ ਜੁੜੀਆਂ ਹੋਈਆਂ ਸਾਰੀਆਂ ਪਟੀਸ਼ਨਾਂ ਦੇ ਬਾਰੇ ਇੱਕ ਵੱਡਾ ਫੈਸਲਾ ਦਿੱਤਾ। ਫੈਸਲਾ ਕੀ ਹੈ? ਸਾਰੀਆਂ ਪਟੀਸ਼ਨਾਂ ਨੂੰ ਖਾਰਜ ਕਰ ਦਿੱਤਾ ਗਿਆ ਹੈ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਰਾਹ ਸਾਫ਼ ਕਰਦਿਆਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅਹਿਮ ਫੈਸਲਾ ਸੁਣਾਇਆ ਹੈ। ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਨੇ ਚੋਣਾਂ ਦੇ ਖਿਲਾਫ ਦਾਇਰ ਕੀਤੀ ਗਈਆਂ ਸਾਰੀਆਂ ਪਟੀਸ਼ਨਾਂ ਨੂੰ ਖਾਰਜ ਕਰ ਦਿੱਤਾ। ਇਸ ਦੌਰਾਨ 170 ਦੇ ਕਰੀਬ ਪਟੀਸ਼ਨਾਂ ਹਾਈ ਕੋਰਟ ਦੇ ਵਿੱਚ ਦਾਖਲ ਕੀਤੀਆਂ ਗਈਆਂ ਸਨ। ਇਸ ਦੇ ਵਿੱਚ ਅਧਿਕ ਜ਼ਿਆਦਾਤਰ ਜਿਹੜੀਆਂ ਪਟੀਸ਼ਨਾਂ ਨੇ ਉਹ ਰਿਜ਼ਰਵੇਸ਼ਨ ਦੇ ਨਾਲ ਜੁੜੀਆਂ ਹੋਈਆਂ ਸਨ। ਇਸ ਤੋਂ ਇਲਾਵਾ ਇੱਕ ਹੀ ਪਰਿਵਾਰ ਦੀਆਂ ਕਈ ਵੋਟਾਂ ਅਲੱਗ-ਅਲੱਗ ਵਾਰਡਾਂ ਦੇ ਵਿੱਚ ਬਣਾਏ ਜਾਣ ਅਤੇ ਚੁੱਲ੍ਹਾ ਟੈਕਸ ਸੰਬੰਧੀ ਮਾਮਲੇ ਸੀ। ਅਦਾਲਤ ਨੇ ਪੰਜਾਬ ਸਰਕਾਰ ਨੂੰ ਸਾਰੀਆਂ ਚੀਜ਼ਾਂ ਸਹੀ ਕਰਨ ਦੇ ਵੀ ਹੁਕਮ ਦਿੱਤੇ ਨੇ। ਵੱਡੀ ਇਹ ਵੀ ਗੱਲ ਹੈ ਕਿ ਸਾਰੀਆਂ ਚੀਜ਼ਾਂ ਸਹੀ ਕਰਨ ਦੇ ਹੁਕਮ ਵੀ ਦਿੱਤੇ ਨੇ ਤੇ ਨਾਲ ਹੀ ਚੋਣਾਂ ਤੇ ਰੋਕ ਲਾਉਣ ਤੋਂ ਨਾ ਵੀ ਕਰ ਦਿੱਤੀ ਹੈ। ਹਾਲਾਂਕਿ ਇਸ ਦਾ ਤਫਸੀਲੀ ਫੈਸਲਾ, ਡਿਟੇਲਡ ਰੀਜ਼ਨਿੰਗ ਡਿਸੀਜਨ ਹੁੰਦਾ ਜਿਹੜਾ, ਉਹ ਆਉਣਾ ਬਾਕੀ ਹੈ, ਪੂਰੀ ਰੀਜ਼ਨਿੰਗ ਆਉਣੀ ਬਾਕੀ ਹੈ। ਪਰ ਮੋਟੇ ਤੌਰ ਦੇ ਉੱਤੇ ਪੰਜਾਬ ਸਰਕਾਰ ਨੂੰ ਵੀ ਕਿਹਾ ਗਿਆ ਕਿ ਜਿਹੜੀਆਂ ਚੀਜ਼ਾਂ ਗਲਤ ਨੇ ਉਹਨਾਂ ਨੂੰ ਸਹੀ ਕੀਤਾ ਜਾਵੇ ਤੇ ਜਿਹੜੇ ਖਾਮੀਆਂ ਨੇ ਉਹਨਾਂ ਨੂੰ ਦਰੁਸਤ ਕੀਤਾ ਜਾਵੇ ਤੇ ਬਾਕੀ ਸਾਰੀਆਂ ਪਟੀਸ਼ਨਾਂ ਨੂੰ ਖਤਮ ਕਰ ਦਿੱਤਾ ਗਿਆ ਹੈ, ਰੱਦ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਖਾਰਜ ਕਰਦਿਆਂ ਹੋਇਆਂ ਸਰਕਾਰ ਨੂੰ ਹੁਕਮ ਵੀ ਦਿੱਤੇ ਗਏ ਨੇ ਕਿ ਚੀਜ਼ਾਂ ਨੂੰ ਸਹੀ ਤਰੀਕੇ ਦੇ ਨਾਲ ਨਿਬੇੜਿਆ ਜਾਵੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਨੇ ਇਹਨਾਂ ਚੋਣਾਂ ਦੇ ਵਿੱਚ। ਵਿਰੋਧੀ ਧਿਰ ਖਾਸ ਕਰਕੇ ਇਲਜ਼ਾਮ ਲਾ ਰਹੀ ਹੈ, ਇੱਕ ਪਿੰਡ ਦੇ ਦੋ ਵਾਰਡ ਇੱਧਰਲੇ ਪਾਸੇ ਨੇ, ਤਿੰਨ ਇੱਧਰਲੇ ਪਾਸੇ ਨੇ, ਇੱਕ ਪਿੰਡ ਦੀਆਂ ਵੋਟਾਂ ਦੂਜੇ ਪਿੰਡ 'ਚ ਪਾ ਰੱਖੀਆਂ ਨੇ। ਇਹ ਕਈ ਅਹਿਮ ਚੀਜ਼ਾਂ ਜਿਹੜੀਆਂ ਨੇ ਉਹ ਉਲਝ ਚੁੱਕੀਆਂ ਨੇ। ਲੌਂਗੋਵਾਲ ਦੇ ਕੋਲੇ ਪਿੰਡ ਹੈ, ਉੱਥੇ ਜਿਹੜਾ ਇੱਕ ਮਾਮਲਾ ਹੈ ਉਹ ਇਹੀ ਹੈ ਕਿ 99% ਪਿੰਡ ਜਿਹੜਾ ਉਹ ਜਿਹੜਾ ਜਨਰਲ ਵਰਗ ਦਾ ਹੈ, ਉੱਥੇ ਦੋ ਵੋਟਾਂ ਜਿਹੜੀਆਂ ਨੇ ਉਹ ਐਸਸੀ ਵਰਗ ਦੀਆਂ ਨੇ, ਮੀਆਂ ਬੀਵੀ ਦੀਆਂ, ਤੇ ਹੁਣ ਜਿਹੜੀ ਉਹ ਸੀਟ ਰਿਜ਼ਰਵ ਕਰ ਦਿੱਤੀ ਗਈ ਹੈ ਉਹ ਸ਼ਡਿਊਲ ਕਾਸਟ ਯਾਨੀ ਕਿ ਅਨੁਸੂਚਿਤ ਜਾਤੀਆਂ ਦੀਆਂ ਮਹਿਲਾਵਾਂ ਲਈ ਰਾਖਵੀਂ ਕਰ ਦਿੱਤੀ ਗਈ ਹੈ। ਤਾਂ ਬਾਕੀ ਕੌਣ ਲੜੇਗਾ? ਇਹਦਾ ਮੀਨ ਤਾਂ ਬਾਕੀ ਸਾਰਾ ਪਿੰਡ ਨਾਨ ਐਲੀਜੀਬਲ ਹੋ ਗਿਆ ਤੇ ਲੋਕਾਂ ਦੇ ਅਧਿਕਾਰ ਦਾ ਵੀ ਇਹ ਕਿ ਉਹ ਬੀਬੀ ਤਾਂ ਫਿਰ ਉਹ ਨਿਰਵਿਰੋਧ ਚੁਣੀ ਜਾਊਗੀ। ਇਹ ਸਾਰੇ ਸਵਾਲ ਸੀ। ਹੁਣ ਇਹਨਾਂ ਚੀਜ਼ਾਂ ਨੂੰ ਸਰਕਾਰ ਹੱਲ ਕਰਦੀ ਹੈ ਕਿ ਨਹੀਂ ਕਰਦੀ ਹੈ, ਦੇਖਣ ਵਾਲੀ ਗੱਲ ਹੋਏਗੀ। ਪਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਅਹਿਮ ਫੈਸਲਾ ਇਸ ਮਾਮਲੇ 'ਚ ਸੁਣਾਇਆ ਹੈ ਤੇ ਜਿਸ ਨਾਲ ਪੰਚਾਇਤੀ ਚੋਣਾਂ ਦਾ ਰਾਹ ਹੁਣ ਪੱਧਰਾ ਹੋ ਗਿਆ।